ਪੰਜਾਬ ਦੇ ਵਿੱਚ 6, 7 ਤੇ 8 ਤਰੀਕ ਨੂੰ ਪੰਜਾਬ ਦੀਆਂ ਸੜਕਾਂ ਤੇ ਨਹੀਂ ਦੌੜਨਗੀਆਂ ਪੰਜਾਬ ਦੀਆਂ 1700 ਪਨਬੱਸਾਂ ਤੇ 1300 ਜਿਹੜੀ ਆ PRTC ਦੀਆਂ ਬੱਸਾਂ। ਇਸ ਦਾ ਮੁੱਖ ਕਾਰਨ ਇਹ ਹੈ ਕਿ ਲੰਬੇ ਸਮੇਂ ਤੋਂ ਜਿਹੜੇ ਹੈਗੇ ਨੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਹੈਗੇ, ਚਾਹੇ ਉਹ PRTC ਦੇ ਹੋਣ, ਤਾਂ ਪੰਜਾਬ ਸਰਕਾਰ ਦੇ ਖਿਲਾਫ ਵੱਡਾ ਸੰਘਰਸ਼ ਵਿੱਢਦੇ ਆਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਮੰਗ ਰੱਖੀ ਗਈ ਸੀ ਕਿ ਉਹਨਾਂ ਨੂੰ ਪੱਕੇ ਕੀਤਾ ਜਾਵੇ। ਤਾਂ ਹੁਣ ਜਿਹੜਾ ਹੈਗਾ ਤਿੰਨ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਇਹਨਾਂ ਮੁਲਾਜ਼ਮਾਂ ਵੱਲੋਂ ਵੱਡਾ ਸੰਘਰਸ਼ ਉਲੀਕ ਦਿੱਤਾ ਹੈ, ਜਿਨ੍ਹਾਂ ਵਿੱਚੋਂ ਪਹਿਲੀ ਮੰਗ ਇਹ ਹੈ ਕਿ ਉਹਨਾਂ ਨੇ ਕੱਚੇ ਮੁਲਾਜ਼ਮ ਜਿਹੜੇ ਪੱਕੇ ਕੀਤੇ ਜਾਣ ਔਰ ਠੇਕੇਦਾਰੀ ਸਿਸਟਮ ਜਿਹੜਾ ਖਤਮ ਕੀਤਾ ਜਾਵੇ, ਔਰ ਤੀਜੀ ਮੰਗ ਇਹ ਹੈ ਕਿ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ 10,000 ਬੱਸਾਂ ਦਾ ਜਿਹੜਾ ਵਾਧਾ ਕੀਤਾ ਜਾਵੇ, ਜਿਨ੍ਹਾਂ ਵਿੱਚੋਂ 5000 PRTC ਬੱਸਾਂ ਨੇ ਤੇ 5000 ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਪਨ ਬੱਸਾਂ ਨੇ। ਤਾਂ ਜੇਕਰ ਹੁਣ ਇਹਨਾਂ ਤਿੰਨਾਂ ਦਿਨਾਂ ਦੀ ਸਟ੍ਰਾਈਕ ਦੇ ਦੌਰਾਨ ਜਿਸ ਤਰੀਕੇ ਨਾਲ ਲੋਕ ਖੱਜਲ ਖਰਾਬ ਹੋਣਗੇ ਪੰਜਾਬ ਦੇ, ਕਿਉਂਕਿ ਲਗਾਤਾਰ ਜੋ ਲੋਕ ਦਫ਼ਤਰਾਂ ਨੂੰ ਜਾਂਦੇ ਨੇ ਜਾਂ ਹੋਰ ਡੇਲੀ ਸਫ਼ਰ ਕਰਦੇ ਨੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ, ਤਾਂ ਉਹਨਾਂ ਲਈ ਇਹ 3 ਦਿਨ ਜਿਹੜੇ ਹੈਗੇ ਬੜੇ ਔਖੇ ਰਹਿਣ ਵਾਲੇ ਨੇ। ਹਾਲਾਂਕਿ ਪੰਜਾਬ ਰੋਡਵੇਜ਼ ਤੋਂ ਇਲਾਵਾ ਪੰਜਾਬ 'ਚ ਪ੍ਰਾਈਵੇਟ ਬੱਸਾਂ ਵੀ ਚੱਲਦੀਆਂ ਨੇ, ਪਰ ਇਸ ਸਮੇਂ ਜੇਕਰ ਪੰਜਾਬ ਰੋਡਵੇਜ਼ ਦੀ ਸਟ੍ਰਾਈਕ ਚੱਲ ਹੋ ਗਈ ਹੈਗੀ ਤਾਂ ਇਸ ਦੇ ਨਾਲ ਵੱਡਾ ਜਿਹੜਾ ਹੈਗਾ ਆਮ ਲੋਕਾਂ ਨੂੰ ਜਿਹੜਾ ਇਸ ਦਾ ਖਮਿਆਜਾ ਭੁਗਤਣਾ ਪਵੇਗਾ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੰਜਾਬ ਸਰਕਾਰ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਕੋਈ ਇਹਨਾਂ ਕਾਮਿਆਂ ਦੇ ਨਾਲ ਮੀਟਿੰਗ ਲੈਂਦੀ ਹੈ ਜਾਂ ਨਹੀਂ ਲੈਂਦੀ। ਪਰ ਹੁਣ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਅਤੇ PRTC ਮੁਲਾਜ਼ਮਾਂ ਵੱਲੋਂ ਵੱਡਾ ਸੰਘਰਸ਼ ਉਲੀਕ ਦਿੱਤਾ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਲੰਬੇ ਸਮੇਂ ਤੋਂ ਚਾਹੇ ਉਹ ਕੈਪਟਨ ਸਰਕਾਰ ਸੀਗੀ ਤਾਂ ਵੀ 5 ਸਾਲ ਜਿਹੜੇ ਹੈਗੇ ਇਹ ਮੁਲਾਜ਼ਮ ਸਟ੍ਰਾਈਕ ਕਰਦੇ ਹੋਏ ਨਜ਼ਰ ਆਏ ਨੇ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਤਾਂ ਹੁਣ ਆਮ ਪਾਰਟੀ ਦੀ ਜੋ ਸਰਕਾਰ ਹੈ ਪੰਜਾਬ ਦੇ ਵਿੱਚ, ਤਾਂ CM ਸਾਹਿਬ ਨੇ ਹਾਲੇ ਤੱਕ ਇਹਨਾਂ ਕਾਮਿਆਂ ਦੇ ਨਾਲ ਕੋਈ ਮੀਟਿੰਗ ਨਹੀਂ ਲਈ, ਜਿਸ ਦਾ ਵੱਡਾ ਰੋਸ ਇਹਨਾਂ ਕਾਮਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਇਹਨਾਂ ਤਿੰਨਾਂ ਦਿਨਾਂ ਦੀ ਸਟ੍ਰਾਈਕ ਦੇ ਦੌਰਾਨ ਜਿਸ ਤਰੀਕੇ ਨਾਲ ਪੰਜਾਬ ਦੀ ਜਨਤਾ ਖੱਜਲ ਖਰਾਬ ਹੋਵੇਗੀ, ਹਾਲਾਂਕਿ ਸਫ਼ਰ ਤੋਂ ਵਾਂਝੇ ਰਹਿ ਜਾਣਗੇ ਲੋਕ ਜਿਹੜੇ ਨਿੱਤ ਜਿਹੜੇ ਰੋਡਵੇਜ਼ ਦੀਆਂ, ਪੰਜਾਬ ਰੋਡਵੇਜ਼ ਦੀਆਂ PRTC ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ। ਤਾਂ ਹੁਣ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਇਹ ਤਿੰਨਾਂ ਦਿਨਾਂ ਦੀ ਸਟ੍ਰਾਈਕ ਦੇ ਦੌਰਾਨ ਪੰਜਾਬ ਸਰਕਾਰ ਦਾ ਕੋਈ ਮੰਤਰੀ ਇਹਨਾਂ ਕਾਮਿਆਂ ਦੇ ਨਾਲ ਮੀਟਿੰਗ ਲੈ ਕੇ ਇਹਨਾਂ ਨੂੰ ਕੋਈ ਆਸ਼ਵਾਸਨ ਦਿੰਦਾ ਜਾਂ ਨਹੀਂ ਦਿੰਦਾ, ਇਹ ਤਾਂ ਬਾਅਦ ਦੀਆਂ ਗੱਲਾਂ। ਪਰ ਕੱਲ੍ਹ ਤੋਂ ਲੋਕ ਜਿਹੜੇ ਹੈਗੇ ਤਿੰਨਾਂ ਦਿਨਾਂ ਵਾਸਤੇ ਪੰਜਾਬ ਸਰਕਾਰ ਦੇ ਜੋ ਖਿਲਾਫ ਇਹ ਸੰਘਰਸ਼ ਤੇ ਕਾਮੇ ਜਾ ਰਹੇ, ਉਹਨਾਂ ਲਈ ਕਰਕੇ ਵੱਡੀ ਮੁਸ਼ਕਲ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਵੇਗਾ। ਤਾਂ ਹੁਣ ਜੇਕਰ ਗੱਲ ਕਰੀਏ ਤਾਂ ਲਗਾਤਾਰ ਇਹਨਾਂ ਕਾਮਿਆਂ ਵੱਲੋਂ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਲੈ ਕੇ ਆਵਾਜ਼ ਉਠਾਉਂਦੇ ਆਏ ਨੇ, ਪਰ ਕਿਤੇ ਨਾ ਕਿਤੇ ਲਗਾਤਾਰ ਇਹਨਾਂ ਦੀ ਕੋਈ ਵੀ ਮੀਟਿੰਗ ਹੁੰਦੀ ਹੈ ਜੇਕਰ ਮੰਤਰੀ ਨਾਲ ਕੋਈ, ਉਹ ਬੇਸਿੱਟਾ ਰਹਿੰਦੀ ਹੈ। ਪਰ ਹੁਣ 3 ਦਿਨਾਂ ਦਾ ਜਿਹੜਾ ਇਹ ਚੱਕਾ ਜਾਮ ਹੋਣ ਜਾ ਰਿਹਾ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦਾ, ਤਾਂ ਇਸ ਨੂੰ ਲੈ ਕੇ ਅੱਜ ਜੋ ਵਰਕਿੰਗ ਚੱਲ ਰਿਹਾ ਪੰਜਾਬ ਰੋਡਵੇਜ਼ PRTC ਦੀਆਂ ਬੱਸਾਂ ਦੇ, ਤਾਂ ਵੱਖ-ਵੱਖ ਜਿਹੜੇ ਜ਼ਿਲ੍ਹੇ ਹੈਗੇ ਉਹਨਾਂ ਦੇ ਵਿੱਚ ਉਹਨਾਂ ਨੇ ਮੈਸੇਜ ਲਗਾ ਦਿੱਤਾ ਗਿਆ ਕਿ ਅੱਜ ਜੋ ਵੀ ਬੱਸਾਂ ਚਾਹੇ ਉਹ ਲੌਂਗ ਰੂਟ ਤੇ ਗਈਆਂ ਨੇ, ਚਾਹੇ ਉਹ ਛੋਟੇ ਰੂਟ ਤੇ ਗਈਆਂ ਨੇ, ਤਾਂ ਰਾਤ 12 ਵਜੇ ਤੱਕ ਉਹ ਆਪਣੇ ਆਪਣੇ ਡਿਪੂਆਂ 'ਚ ਮੁੜ ਕੇ ਆਉਣਗੀਆਂ, ਤਾਂ ਜੋ ਕੱਲ੍ਹ ਨੂੰ ਪੰਜਾਬ ਸਰਕਾਰ ਦੇ ਖਿਲਾਫ ਇਕਜੁੱਟ ਹੋ ਕੇ ਵੱਡਾ ਸੰਘਰਸ਼ ਉਲੀਕਿਆ ਜਾਵੇ। ਔਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇਖਣ ਵਾਲੇ ਇਹ ਦੇਖਣਾ ਹੋਵੇਗਾ ਕਿ ਉਹਨਾਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਕੱਲ੍ਹ ਮੀਟਿੰਗ ਲੈਂਦੀ ਹੈ ਜਾਂ ਪਰਸੋਂ ਲੈਂਦੀ ਹੈ, ਇਹ ਤਾਂ ਬਾਅਦ ਦੀ ਗੱਲ। ਪਰ ਕੱਲ੍ਹ ਤੋਂ ਜਿਹੜਾ ਹੈਗਾ ਪੰਜਾਬ ਦੀ ਜਨਤਾ ਨੂੰ ਸਰਕਾਰ ਦੇ ਖਿਲਾਫ ਜੋ ਵੱਡਾ ਸੰਘਰਸ਼ ਇਹਨਾਂ PRTC ਤੇ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਹੋਣ ਜਾ ਰਿਹਾ, ਇੱਕ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ। ਹੁਸਨ ਲਾਲ, PTC news, Jalandhar.